ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਬਰਨਾਲਾ ਦੇ ਵਿੱਚ VOTING ਦੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਐਸਡੀ ਕਾਲਜ ਦੇ ਵਿੱਚ ਅਸੀਂ ਮੌਜੂਦ ਹਾਂ ਔਰ ਇੱਥੇ ਸਵੇਰੇ ਸਵੇਰੇ ਲੋਕਾਂ ਦੇ ਪਹੁੰਚਣ ਦਾ ਸਿਲਸਿਲਾ ਵੀ ਸ਼ੁਰੂ ਹੋ ਚੁੱਕਿਆ ਹੈ। ਤੁਹਾਨੂੰ ਅ, ਵਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਹੁਣੇ-ਹੁਣੇ VOTING ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋਈ ਹੈ ਔਰ ਲੋਕਾਂ ਦੇ ਵੋਟ ਪਾਉਣ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ। ਲੋ- ਲੋਕ ਆ ਰਹੇ ਨੇ, ਵੋਟ ਪਾਉਣ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਗਿਆ। ਔਰ ਜਿਸ ਢੰਗ ਦੇ ਨਾਲ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਅਸੀਂ ਇਸ ਵਕਤ ਪੋਲਿੰਗ ਬੂਥ ਦੇ ਬਾਹਰ ਖੜੇ ਹਾਂ ਔਰ ਲੋਕ ਪਹੁੰਚ ਰਹੇ ਨੇ। ਹਾਲਾਂਕਿ ਹੁਣੇ-ਹੁਣੇ VOTING ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋਈ ਹੈ, ਇੱਕਾ ਦੁੱਕਾ ਲੋਕ ਜ਼ਰੂਰ ਆ ਰਹੇ ਨੇ, ਲੇਕਿਨ ਕੁਝ ਹੀ ਦੇਰ ਦੇ ਵਿੱਚ ਜਿਸ ਢੰਗ ਦੇ ਨਾਲ ਵੇਖਣ ਨੂੰ ਬਰਨਾਲੇ ਦੀਆਂ ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਇੱਕ ਪਾਸੇ VOTING ਪ੍ਰਕਿਰਿਆ ਸ਼ੁਰੂ ਹੋਈ, ਉੱਥੇ ਟੈਕਨੀਕਲ ਜਿਹੜੀ ਖਾਮੀਆਂ ਨੇ ਉਹ ਵੀ ਵੇਖਣ ਨੂੰ ਮਿਲੀਆਂ। ਜਿਸ ਢੰਗ ਦੇ ਨਾਲ ਅਸੀਂ ਅ, ਇੱਕ ਬੂਥ ਦੇ ਉੱਪਰ ਮੌਜੂਦ ਹਾਂ ਜਿੱਥੇ ਵੋਟਰਸ ਤੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਲੇਕਿਨ ਅਜੇ VOTING ਪ੍ਰਕਿਰਿਆ ਜਿਹੜੀ ਹੈ ਸ਼ੁਰੂ ਨਹੀਂ ਹੋਈ, ਕਿਉਂਕਿ ਈਵੀਐਮ ਦੇ ਵਿੱਚ ਕੁਝ ਖਰਾਬੀ ਆਈ ਸੀ, ਟੈਕਨੀਕਲ ਕੋਈ ਖਰਾਬੀ ਆਈ ਸੀ, ਜਿਸ ਨੂੰ ਦੂਰ ਕਰਕੇ VOTING ਪ੍ਰਕਿਰਿਆ ਜਿਹੜੀ ਹੈ ਉਸ ਨੂੰ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੋਟਰ ਜਿਹੜੇ ਨੇ ਉਹ ਲਗਾਤਾਰ ਹੁਣ ਪੋਲਿੰਗ ਬੂਥਾਂ ਦੇ ਉੱਪਰ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਔਰ ਜਿਸ ਢੰਗ ਦੇ ਨਾਲ ਹੁਣ ਮਸ਼ੀਨ ਜਿਹੜੀ ਹੈ ਉਸ ਨੂੰ ਠੀਕ ਕਰਾਇਆ ਗਿਆ, ਤਕਰੀਬਨ ਦਸ ਤੋਂ ਬਾਰਾਂ ਮਿੰਟ ਦੇਰੀ ਨਾਲ ਇੱਥੇ VOTING ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਅ, ਕੋਈ ਟੈਕਨੀਕਲ ਪ੍ਰੋਬਲਮ ਆਈ ਸੀ ਈਵੀਐਮ ਦੇ ਵਿੱਚ, ਜਿਸ ਤੋਂ ਬਾਅਦ ਉਸ ਨੂੰ ਠੀਕ ਕੀਤਾ ਗਿਆ ਔਰ ਬੈਕਅਪ ਦੇ ਵਿੱਚ ਜਿਸ ਢੰਗ ਦੇ ਨਾਲ ਪਹਿਲਾਂ ਹੀ ਚੋਣ ਕਮਿਸ਼ਨ ਦੀ ਤਰਫੋਂ ਹਰ ਇੱਕ ਪੋਲਿੰਗ ਬੂਥ ਦੇ ਉੱਪਰ ਜਿਹੜੀ ਈਵੀਐਮ ਮਸ਼ੀਨਾਂ ਨੇ ਬੈਕਅਪ ਦੇ ਤੌਰ ਤੇ ਐਕਸਟਰਾ ਭੇਜੀਆਂ ਹੋਈਆਂ ਨੇ, ਤਾਂ ਕਿ ਕਿੱਥੇ ਵੀ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਟੈਕਨੀਕਲ ਤੇ ਉਸ ਨੂੰ ਨਾਲ ਦੀ ਨਾਲ ਠੀਕ ਕੀਤਾ ਜਾਏ। ਲੇਕਿਨ ਇੱਥੇ ਜਿਸ ਢੰਗ ਦੇ ਨਾਲ ਤਕਰੀਬਨ ਦਸ ਤੋਂ ਬਾਰਾਂ ਮਿੰਟ VOTING ਪ੍ਰਕਿਰਿਆ ਜਿਹੜੀ ਹੈ ਉਹ ਦੇਰੀ ਨਾਲ ਸ਼ੁਰੂ ਹੋਈ ਹੈ। ਹਾਲਾਂਕਿ ਹੁਣ ਅ, ਵੋਟ ਪਾਉਣ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਗਿਆ, ਵੋਟਰ ਜਿਹੜੇ ਨੇ ਉਹ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਵੱਖ-ਵੱਖ ਮਸਲੇ ਨੇ ਜਿਸ ਨੂੰ ਲੈ ਕੇ ਇਸ ਵਾਰ ਵੋਟਰ ਜਿਹੜੇ ਨੇ ਉਹ ਅ, ਆਪਣਾ ਵੋਟ ਕਾਸਟ ਕਰ ਰਹੇ ਨੇ। ਹਾਲਾਂਕਿ ਅ, ਕਈ ਚੋਣਾਂ ਇਸ ਵਿਚਾਲੇ ਹੋਈਆਂ ਨੇ ਔਰ ਪਿਛਲੇ ਕੁਝ ਹੀ ਸਮਾਂ ਦੇ ਵਿੱਚ ਕਈ ਵਾਰ ਵੋਟ ਪਾਉਣ ਦਾ ਮੌਕਾ ਜਿਹੜਾ ਉਹ ਵੋਟਰਸ ਨੂੰ ਮਿਲਿਆ। ਹੁਣ ਇਸ ਬੂਥ ਦੀ ਜੇਕਰ ਗੱਲ ਕਰੀਏ, ਇਸ ਬੂਥ ਦੇ ਉੱਪਰ ਵੀ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਤਸਵੀਰ ਕਿ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਦਸ ਤੋਂ ਬਾਰਾਂ ਮਿੰਟ ਜ਼ਰੂਰ ਇੱਥੇ ਅ, ਲੋਕਾਂ ਨੂੰ ਇੰਤਜ਼ਾਰ ਕਰਨਾ ਪਿਆ। ਬਰਨਾਲੇ ਦੀ ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ। ਬਰਨਾਲਾ ਦੇ ਵਿੱਚ ਜਿਸ ਢੰਗ ਦੇ ਨਾਲ ਵੋਟਰਾਂ ਦੇ ਪਹੁੰਚਣ ਦਾ ਅ, ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਗਿਆ, ਜਿਸ ਢੰਗ ਦੇ ਨਾਲ ਲੋਕਤੰਤਰ ਦਾ ਮਹਾਪਰਵ ਔਰ ਇਸ ਮਹਾਪਰਵ ਦੇ ਵਿੱਚ ਲੋਕ ਆਪਣੀ ਵੋਟ ਰਾਹੀਂ ਆਪਣੀ ਸ਼ਮੂਲੀਅਤ ਜਿਹੜੀ ਹੈ ਉਹ ਦਰਜ ਕਰਾਉਂਦੇ ਨੇ ਔਰ ਇਸੇ ਸ਼ਮੂਲੀਅਤ ਦੇ ਵਿੱਚ ਜਿਸ ਢੰਗ ਦੇ ਨਾਲ ਜਿਹੜੀ ਚੋਣ ਕਮਿਸ਼ਨ ਦੀ ਤਰਫੋਂ ਵੀ ਸਾਰੇ ਵਿਵਸਥਾ ਕੀਤੀ ਹੋਈ ਹੈ, ਚੋਣ ਕਮਿਸ਼ਨ ਦੀ ਤਰਫੋਂ ਅ, ਜਿਹੜੇ ਕਹਿ ਸਕਦੇ ਹਾਂ ਕਿ ਵੱਖ-ਵੱਖ ਪੋਲਿੰਗ ਸਟੇਸ਼ਨਾਂ ਦੇ ਉੱਪਰ ਅ, ਜਿਹੜੇ ਪੋਲਿੰਗ ਪਾਰਟੀਆਂ ਨੇ ਉਹ ਕੱਲ੍ਹ ਸ਼ਾਮ ਹੀ ਅ, ਉਹਨਾਂ ਨੂੰ ਭੇਜ ਦਿੱਤਾ ਗਿਆ ਸੀ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਕਿ ਅ, ਜਿਸ ਢੰਗ ਦੇ ਨਾਲ ਸਿਕਿਉਰਿਟੀ ਦੇ ਖਾਸ ਇੰਤਜ਼ਾਮਾਤ ਜਿਹੜੇ ਨੇ ਉਹ ਰੱਖੇ ਗਏ ਨੇ, ਪੈਰਾਮਿਲਟਰੀ ਫੋਰਸਿਸ ਜਿਹੜੀਆਂ ਨੇ ਉਹਨਾਂ ਦੀ ਤਾਇਨਾਤੀ ਕੀਤੀ ਹੋਈ ਹੈ ਔਰ ਜਿਸ ਢੰਗ ਨਾਲ ਤੁਹਾਨੂੰ ਜਿੰਨੇ ਵੀ ਇੱਥੇ ਪੋਲਿੰਗ ਬੂਥ ਬਣੇ ਹੋਏ ਨੇ, ਉਹਨਾਂ ਦੇ ਉੱਪਰ VOTING ਦੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਚੋਣ ਕਮਿਸ਼ਨ ਦੇ ਜਿਹੜੇ ਅਧਿਕਾਰੀ ਨੇ, ਉਹ ਵੀ ਨਜ਼ਰ ਬਣਾਏ ਹੋਏ ਨੇ ਸਾਰੀ ਸਿਚੁਏਸ਼ਨ ਦੇ ਉੱਪਰ, ਕਿਉਂਕਿ ਪਹਿਲਾ ਜਿਹੜਾ ਪਹਿਲਾ ਮਿੰਟ ਹੈ VOTING ਦਾ, ਪਹਿਲੇ ਮਿੰਟ ਦੇ ਵਿੱਚ VOTING ਹੁੰਦੀ ਨਜ਼ਰ ਆ ਰਹੀ ਹੈ।
ਇੱਕ ਦੀਪੂ ਨੂੰ ਦੇ ਨਾ, ਦੀਪੂ ਨੂੰ ਨਾ ਦੇਈਂ, ਬੰਦਾ ਹੋਰ ਦੇਈ ਮਾਸੀ ਸਮਿਤ ਨੂੰ ਲਾ ਦੇ।
ਸੱਤ ਵਜੇ ਪ੍ਰੋਪਰ VOTING process ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਸੀ, ਤਕਰੀਬਨ ਛੇ ਵਜੇ ਤੱਕ VOTING ਜਿਹੜੀ ਹੈ ਜਾਰੀ ਰਹੂਗੀ। ਔਰ ਜਿਸ ਢੰਗ ਦੇ ਨਾਲ ਅੱਜ ਤਕਰੀਬਨ ਚਾਰ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ ਨੇ, ਔਰ ਉਸ ਦੇ ਵਿੱਚ ਤਕਰੀਬਨ ਤਕਰੀਬਨ ਜੇਕਰ ਗੱਲ ਕਰੀਏ ਬਰਨਾਲਾ ਦੀ, ਤੇ ਬਰਨਾਲਾ ਦੇ ਵਿੱਚ ਜਿਸ ਢੰਗ ਦੇ ਨਾਲ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਉਹ ਆਪਣੇ ਮਸਲਿਆਂ ਨੂੰ ਲੈ ਕੇ ਜਨਤਾ ਦੇ ਵਿਚਾਲੇ ਗਏ, ਪ੍ਰੋਪਰ ਪ੍ਰਚਾਰ ਹੋਇਆ। ਇਸੇ ਢੰਗ ਦੇ ਨਾਲ ਹੋਰ ਸੀਟਾਂ ਦੀ ਵੀ ਗੱਲ ਕਰੀਏ, ਉੱਥੇ ਵੀ ਪ੍ਰੋਪਰ ਪ੍ਰਚਾਰ ਹੋਇਆ ਔਰ ਉਸ ਤੋਂ ਬਾਅਦ ਅੱਜ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਜਿਹੜਾ ਉਹ E V M ਦੇ ਵਿੱਚ ਕੈਦ ਹੋਣਾ ਸ਼ੁਰੂ ਹੋ ਚੁੱਕਿਆ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਜਿੰਨੇ ਵੀ ਪੋਲਿੰਗ ਕਾਊਂਟਰ ਨੇ ਉਸ ਦੇ ਬਾਹਰ ਪੈਰਾਮਿਲਟਰੀ ਫੋਰਸਿਸ ਜਿਹੜੀ ਹੈ ਉਸ ਦੀ ਤਾਇਨਾਤੀ ਹੋਈ ਹੋਈ ਹੈ। ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਜਿਹੜੇ ਨੇ ਉਹ ਵੀ ਗਾਈਡਲਾਈਨਸ ਦੇ ਆਧਾਰ ਤੇ ਜਿਹੜੀਆਂ ਡਾਇਰੈਕਸ਼ਨ ਜਾਰੀ ਹੋਈਆਂ ਨੇ ਉਸ ਨਾਲ ਮੀਡੀਆ ਨੂੰ ਵੀ ਜਾਣੂ ਕਰਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ ਇਸ ਵਕਤ। ਆ ਤਸਵੀਰਾਂ ਨੇ ਬਰਨਾਲੇ ਦੀਆਂ, ਜਿੱਥੇ VOTING process ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਹਜੇ ਸਟਾਰਟਿੰਗ ਦੌਰ ਦੇ ਵਿੱਚ ਵੋਟਰ ਵੱਡੀ ਗਿਣਤੀ ਦੇ ਵਿੱਚ ਨਹੀਂ ਵੇਖਣ ਨੂੰ ਮਿਲੇ, ਇੱਕਾ ਦੁੱਕਾ ਵੋਟਰ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚੇ ਨੇ ਔਰ ਆਪਣਾ ਵੋਟ ਕਾਸਟ ਕਰਦੇ ਹੋਏ ਨਜ਼ਰ ਆਏ ਨੇ। ਜਿਸ ਢੰਗ ਦੇ ਨਾਲ ਇੱਥੇ ਉਹ ਆਪਣਾ ਵੋਟ ਕਾਸਟ ਕੀਤਾ ਉਹਨਾਂ ਨੇ ਔਰ ਜਿਸ ਢੰਗ ਦੇ ਨਾਲ ਨਿਸ਼ਾਨ ਵੀ ਵਿਖਾ ਰਹੇ ਨੇ। ਮੈਡਮ ਜੀ, ਵੋਟ ਪਾ ਲਿਆ ਤੁਸੀਂ?
ਹਾਂਜੀ।
ਕੀ ਸੋਚ ਕੇ ਇਸ ਵਾਰ ਆਪਣਾ ਵੋਟ ਕਾਸਟ ਕੀਤਾ ਤੁਸੀਂ?
ਵੀ ਵਧੀਆ, ਅੱਛਾ ਕੈਂਡੀਡੇਟ ਆਵੇ, ਲੋਕਾਂ ਦੀ ਸੇਵਾ ਕਰੇ।
punjab ਬਾਈਪੋਲ ਦੀ ਇਲੈਕਸ਼ਨ ਜਿਹੜੀ ਸ਼ੁਰੂ ਹੋ ਚੁੱਕੀ ਹੈ।
ਜੀ, ਕੀ ਚਾਹੁੰਦੇ ਹੋ, ਵਿਕਾਸ ਦਾ ਏਜੰਡਾ?
ਮੈਂ ਬਰਨਾਲਾ ਦੇ ਵਿੱਚ ਇਸ ਵਕਤ
ਹਾਂਜੀ,
ਵਿਕਾਸ
ਮੌਜੂਦ ਹਾਂ ਤੇ ਬਰਨਾਲਾ ਦੀਆਂ
ਜਿਹੜੀਆਂ ਬਹੁਤ ਸਾਰੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਕੋਈ ਉਠਾਵੇ ਅੱਗੇ।
ਹੂੰ ਕਿਸ ਤਰ੍ਹਾਂ ਦੀ ਪ੍ਰੋਬਲਮਸ ਮੰਨਦੇ ਹੋ ਜੀ ਹਜੇ ਤੱਕ ਨਹੀਂ ਸੋਲਵ ਹੋਈਆਂ?
ਵੋਟ ਪਾ ਕੇ ਆਏ ਨੇ, ਤੇ ਉਹ ਨਿਸ਼ਾਨ ਇੱਕ ਵਾਰੀ ਦੇਖ ਸਕਦੇ, ਪਹਿਲਾ ਵੋਟ ਪਾ ਕੇ ਆਏ ਨੇ ਤੇ ਪਹਿਲੇ ਵੋਟਰ ਮੇਰੇ ਨਾਲ ਨੇ।
ਬਹੁਤ ਜਿਸ ਤਰ੍ਹਾਂ ਅੱਜ ਕੱਲ੍ਹ ਹੀ ਬਹੁਤ ਪੋਲਿਊਸ਼ਨ ਦੀ ਪ੍ਰੋਬਲਮ ਆ,
ਹੂੰ
ਸਵੇਰੇ ਸਵੇਰੇ ਪਹੁੰਚੇ ਹੋ,
ਕਰਪਸ਼ਨ ਆ, ਬਹੁਤ
ਹੂੰ
ਕੀ ਸੁਨੇਹਾ ਦੋਗੇ ਬਾਕੀਆਂ ਨੂੰ?
ਜ਼ਿਆਦਾ, ਕਿੰਨੀਆਂ ਜ਼ਿਆਦਾ ਪ੍ਰੋਬਲਮਸ ਨੇ ਸ਼ਹਿਰ ਦੇ ਵਿੱਚ, ਕੋਈ ਸਫਾਈ ਨਹੀਂ ਪ੍ਰੋਪਰ ਢੰਗ ਨਾਲ।
ਹੂੰ ਹੂੰ ਸ਼ਲਾਘਾ ਸ਼ਲਾਘਾ ਤੁਹਾਡੀ ਵੀ ਬਣਦੀ ਹੈ, ਸਭ ਤੋਂ ਪਹਿਲਾਂ ਵੋਟ ਪਾਉਣ ਵਾਲੇ ਇਸ ਬੂਥ ਦੇ ਵਿੱਚ ਤੁਸੀਂ ਨੰਬਰ ਇੱਕ ਆਏ ਹੋ।
ਕੀ ਲੱਗਦਾ ਉਹ ਲੱਗਣਾ ਬਾਅਦ ਚ ਲੱਗੇਗਾ? ਬਾਅਦ ਚ ਜੋ ਵੀ ਲੱਗੇਗਾ। ਤੇ ਸਾਰੇ ਤੇ ਲੇਡੀਜ਼ ਵੀ ਨੇ, ਤੁਸੀਂ ਵੀ ਵੋਟ ਸਭ ਤੋਂ ਪਹਿਲਾਂ ਕਾਸਟ
ਬਿਲਕੁਲ, ਦੇਖੋ ਜਿਸ ਢੰਗ ਦੇ ਨਾਲ ਲੋਕ ਜਿਹੜੇ ਨੇ ਉਹ ਇੱਥੇ ਆ ਰਹੇ ਨੇ। ਕੀ ਸੋਚ ਕੇ ਵੋਟ ਪਾਇਆ ਜੀ? ਵਿਕਾਸ ਦਾ ਏਜੰਡਾ ਹੀ ਅਹਿਮ ਹੈ।
ਬਸ ਜਿਹੜੇ ਏਜੰਡੇ ਹੁੰਦੇ ਉਹੀ ਹੁੰਦੇ ਆ।
ਹੂੰ
ਹਾਂ, ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਹੈ।
ਜੀ,
ਬਾਕੀ ਜਿਹੜਾ ਹੈਗਾ ਅਹ, ਜਿਹਨੂੰ ਵੀ ਵੱਧ ਵੋਟਾਂ ਪੈਣਗੀਆਂ, ਜਿੱਤੂਗਾ।
ਉਹੀ ਜਿੱਤ ਜੂਗਾ। ਬਿਲਕੁਲ, ਦੇਖੋ ਵੱਡੀ ਗੱਲ ਆਖੀ ਹੈ ਕਿ ਵੋਟ ਦੇ ਅਧਿਕਾਰ ਦਾ ਇਹਨਾਂ ਨੇ ਆਪਣਾ ਇਸਤੇਮਾਲ ਕੀਤਾ ਔਰ ਜਿਸ ਨੂੰ ਵੀ ਜ਼ਿਆਦਾ ਵੋਟਾਂ ਪੈਣਗੀਆਂ ਉਹ ਜਿੱਤੂਗਾ। ਹਾਲਾਂਕਿ E V M ਦੇ ਵਿੱਚ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਜਿਹੜਾ ਕੈਦ ਹੋਣਾ ਸ਼ੁਰੂ ਹੋ ਗਿਆ। ਵੇਖਣ ਵਾਲੀ ਗੱਲ ਰਹੇਗੀ ਕਿ ਇਸ ਵਾਰ ਜਿਹੜੇ ਇੰਤਜ਼ਾਮਾਤ ਕੀਤੇ ਨੇ ਇਲੈਕਸ਼ਨ ਕਮਿਸ਼ਨ ਦੀ ਤਰਫੋਂ, ਉਹ ਇੰਤਜ਼ਾਮਾਤ ਕਿੰਨਾ ਕੁ ਵੋਟ ਪਰਸੈਂਟੇਜ ਵਧਾਉਂਦੇ ਹੋਏ ਨਜ਼ਰ ਆਉਣਗੇ। ਲੇਕਿਨ ਦੂਜੇ ਪਾਸੇ ਕਈ ਸੀਟਾਂ ਇਹੋ ਜਿਹੀਆਂ ਨੇ, ਚਾਰ ਸੀਟਾਂ ਦੇ ਉੱਪਰ ਜਿਹੜਾ ਜਿਮਨੀ ਚੋਣ ਹੋ ਰਿਹਾ ਉਸ ਦੇ ਵਿੱਚ ਕਈ ਸੀਟਾਂ ਇਹੋ ਜਿਹੀਆਂ ਬਣੀਆਂ ਹੋਈਆਂ ਨੇ ਜਿਸ ਦੇ ਵਿੱਚ ਅ, ਕਈ ਪਾਰਟੀਆਂ ਦੀ ਜਿਹੜੀ ਕਹਿ ਸਕਦੇ ਹਾਂ ਸਾਖ ਉਹ ਦਾਅ ਤੇ ਲੱਗੀ ਹੋਈ ਹੈ। ਉਮੀਦਵਾਰ ਜਿਹੜੇ ਨੇ ਹਾਲਾਂਕਿ ਪ੍ਰਚਾਰ ਵੱਡੇ ਪੱਧਰ ਤੇ ਕਰਦੇ ਨਜ਼ਰ ਆਏ ਸੀ, ਕਈ ਵੱਡੇ ਏਜੰਡੇ ਲੈ ਕੇ ਚੋਣ ਅ, ਪ੍ਰਚਾਰ ਹੁੰਦਾ ਹੋਇਆ ਨਜ਼ਰ ਆਇਆ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਇਸ ਵਾਰ ਕਿਸ ਦਾ ਦਾਅਵੇ ਔਰ ਵਾਅਦੇ ਜਿਹੜੇ ਨੇ ਉਸ ਦੇ ਉੱਪਰ ਜਨਤਾ ਮੋਹਰ ਲਾਉਂਦੀ ਹੋਈ ਨਜ਼ਰ ਆਊਗੀ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਬਰਨਾਲਾ।